मेरा नाम तारिक अहमद है और मैं अहमदिया मुस्लिम जमात भारत का स्पोक्स पर्सन हूँ। आज मजलिस खुद्दामुल अहमदिया, जो कि जमात अहमदिया के नौजवानों की तंजीम है, इसकी तरफ से नूर अस्पताल कादियान में फ्री आई कैंप जो है वो मुनअकिद किया जा रहा है। इस आई कैंप में डॉक्टर गुरतेज पाल सिंह रंधावा साहब अपना सर्विस देने के लिए आ रहे हैं और वो मरीज़ों का मुआयना करेंगे। और इस कैंप में कादियान के इर्द गिर्द के कमोबेश पचास से ज़्यादा देहातों से जो मरीज़ हैं, वो इसमें शामिल हो रहे हैं और वो अपनी आंखों की जो भी परेशानियां हैं, वो डॉक्टर साहब को बताएंगे और उनके लिए डॉक्टर साहब मुफ्त उनका इलाज करेंगे। इस मौके पर फ्री दवाइयाँ भी दी जाएंगी, इसी तरह ऐनकें वगैरह भी दी जाएंगी मरीज़ों को। तो जमात अहमदिया के बानी हज़रत मिर्ज़ा ग़ुलाम अहमद साहब कादियानी अलैहिस्सलाम ने हमें ये बताया है कि मेरा मकसद, मेरा मतलूब और मेरा तमन्नाए दिल खिदमत खल्क, यानी इंसानियत की खिदमत है। तो आप अलैहिस्सलाम के उस खिदमत खल्क और बनी नौ इंसान के की खिदमत का जो जज्बा है, उसको मद्देनज़र रखते हुए जमात अहमदिया मुख्तलिफ मानवता के सेवा के प्रोग्राम्स जो है वो साल भर करती रहती है। तो कादियान में ये जो फ्री आई कैंप है, ये भी उन्नीस सौ नवासी से नौजवानों की तंजीम जो है वो लगातार कर रही है, सिवाय इसके के बीच में एक दो साल का गैप हो गया हो। तो आज भी जो है वो खुद्दामुल अहमदिया जो नौजवानों की तंजीम है, उसकी तरफ से ये कैंप जो है वो मुनअकिद किया जा रहा है। हमारी उम्मीद है कि कमोबेश चार सौ से छह सौ तक मरीज़ जो है वो इस कैंप से फ़ायदा उठाएंगे। कादियान के गिरदो नवाह के लोगों का वैसे भी इंतज़ार रहता है, वो जिक्र भी करते रहते हैं कि कब आपका फ्री कैंप होगा, ताकि जो हमारे घर में है, किसी को आंखों की तकलीफ है, कोई उम्र दराज है, बूढ़े हैं, उनको परेशानियां हैं, तो उन सबको साल भर ही इस कैंप का इंतज़ार रहता है। तो इस मौके पर हम ये दुआ भी करते हैं कि खुदा ताला उनकी आंखों की जो भी तकलीफ है उसको दूर करे और डॉक्टरों के हाथों पे शिफा भी रखे। आमीन।
ਅੱਜ ਨੂਰ ਹਸਪੀਟਲ ਕਾਦੀਆਂ ਵਿਖੇ ਜਮਾਤ ਅਹਿਮਦੀਆ ਵੱਲੋਂ ਆਈ ਆਈ ਕੈਂਪ ਜਿਹੜਾ ਵਾ ਲਗਾਇਆ ਗਿਆ ਵਾ, ਜਿਹਦੇ ਵਿੱਚ ਸੈਂਕੜਾਂ ਸੈਂਕੜੇ ਮਰੀਜ਼ ਜਿਹੜੇ ਆ, ਉਹਨਾਂ ਨੇ ਆਪਣਾ ਅੱਖਾਂ ਦਾ ਜਿਹੜਾ ਚੈੱਕਅਪ ਕਰਵਾਇਆ ਔਰ ਇਹਦੇ ਵਿੱਚ ਜਿਹੜੇ ਜਿਹੜੇ ਵੀ ਡਾਇਗਨੋਸ ਹੋਣਗੇ, ਉਹਨਾਂ ਦੇ ਸੌ ਤੋਂ ਵੱਧ ਦੇ ਆਪਰੇਸ਼ਨ ਜਿਹੜੇ ਆ ਅਗਲੇ ਦੋ ਤਿੰਨ ਮਹੀਨੇ ਦੇ ਵਿੱਚ ਇਸ ਹਸਪਤਾਲ ਦੇ ਵਿੱਚ ਹੀ ਕੀਤੇ ਜਾਣੇ ਆ। ਸੋ ਮੈਂ ਤੇ ਅਹ, ਬਹੁਤ ਬਹੁਤ ਵਧੀਆ ਕਾਰਜ ਜਿਹੜਾ ਜਮਾਤ ਅਹਿਮਦੀਆ ਵੱਲੋਂ ਇੱਥੇ ਨੂਰ ਹਸਪੀਟਲ 'ਚ ਕੀਤਾ ਜਾ ਰਿਹਾ, ਕਿਉਂਕਿ ਅੱਜ ਕੱਲ ਬਹੁਤ ਸਾਰੇ ਪੇਸ਼ੈਂਟਸ ਨੇ ਜਿਨ੍ਹਾਂ ਦਾ ਟਾਈਮਲੀ ਡਾਇਗਨੋਸ ਜਿਹੜਾ ਉਹ ਨਹੀਂ ਹੋ ਪਾਉਂਦਾ। ਸੋ ਇਹੋ ਜਿਹੇ ਜਿਹੜੇ ਕੈਂਪਸ ਨੇ, ਉਹਨਾਂ ਦਾ ਬਹੁਤ ਫਾਇਦਾ ਹੁੰਦਾ। ਕਿਸੇ ਨੂੰ ਕੋਈ ਥੋੜੀ ਵੀ ਤਕਲੀਫ ਆ, ਉਹ ਆ ਕੇ ਕੈਂਪ 'ਚ ਚੈੱਕਅਪ ਕਰਾਏ, ਉਹਦਾ ਟਾਈਮਲੀ ਡਾਇਗਨੋਸ ਹੋ ਕੇ ਤੇ ਉਹਦਾ ਟਾਈਮਲੀ ਇਲਾਜ ਜਿਹੜਾ ਉਹ ਹੋ ਸਕਦਾ। ਸੋ ਇਹ ਬਹੁਤ ਹੀ ਚੰਗਾ ਕਾਰਜ ਹੈ ਜਿਹੜਾ ਜਮਾਤ ਅਹਿਮਦੀਆ ਵੱਲੋਂ ਇੱਥੇ ਕੀਤਾ ਜਾ ਰਿਹਾ ਔਰ ਇਹ ਕੈਂਪ ਹੁਣ ਤੋਂ ਨਹੀਂ, ਤਕਰੀਬਨ ਤੀਹ ਸਾਲ ਤੋਂ ਜਿਹੜਾ ਇਹ ਕੈਂਪ ਲਗਾਤਾਰ ਹਰ ਸਾਲ ਲਗਾਇਆ ਜਾਂਦਾ। ਸੋ ਬਹੁਤ ਵਧੀਆ ਕਾਰਜ ਜਿਹੜੇ ਆ ਜਮਾਤ ਅਹਿਮਦੀਆ ਵੱਲੋਂ ਕੀਤੇ ਜਾ ਰਹੇ ਆ। ਇਸੇ ਤਰ੍ਹਾਂ ਖੇਡਾਂ ਨੂੰ ਪ੍ਰਫੁੱਲਤ ਕਰਨ ਦੀ ਇਹ ਖੇਡ ਦੇ ਟੂਰਨਾਮੈਂਟਸ ਕਰਵਾਉਂਦੇ ਰਹਿੰਦੇ ਆ।
ਫਿਰ ਸਾਰੇ ਧਰਮਾਂ ਦੇ ਇਹ ਜਦੋਂ ਈਦ ਮਿਲਨ ਪਾਰਟੀ ਕਰਦੇ, ਸਾਰਿਆਂ ਨੂੰ ਇਕੱਠੇ ਕਰਦੇ ਆ। ਇੱਕ ਸਰਬ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਆ, ਉਹ ਕਾਦੀਆਂ ਦੀ ਧਰਤੀ ਤੋਂ ਜਾਂਦਾ। ਔਰ ਸਾਡੇ ਹਜੂਰ ਸਾਹਿਬ ਜਿਹੜੇ ਨੇ, ਉਹ ਦੁਨੀਆ ਦੇ ਵਿੱਚ ਇੱਕ ਸ਼ਾਂਤੀ ਦੇ ਦੂਤ ਬਣ ਕੇ ਜਿਹੜਾ ਵੱਖ-ਵੱਖ ਦੇਸ਼ਾਂ ਦੀ ਅਸੈਂਬਲੀ ਦੇ ਵਿੱਚ, ਪਾਰਲੀਮੈਂਟ 'ਚ ਜਾ ਕੇ ਤੇ ਦੁਨੀਆ ਦੇ ਵਿੱਚ ਸ਼ਾਂਤੀ ਕਿੱਦਾਂ ਕਾਇਮ ਰੱਖਣੀ ਆ, ਉਹਦੇ ਤੇ ਕੰਮ ਕਰ ਰਹੇ ਆ। ਔਰ ਇਹਨਾਂ ਦਾ ਜਿਹੜਾ ਸਲੋਗਨ ਆ, "Love for all, hatred for none", ਇਹ ਬਹੁਤ ਵੱਡਾ ਔਰ ਬਹੁਤ ਵਧੀਆ ਸਲੋਗਨ ਆ ਔਰ ਸਮੇਂ ਦੀ ਲੋੜ ਆ। ਸੋ ਮੈਂ ਕੁੱਲ ਮਿਲਾ ਕੇ ਜਮਾਤ ਅਹਿਮਦੀਆ, ਜਿਹੜੀ ਕਿ ਸਮਾਜ ਦੇ ਹਰ ਖੇਤਰ ਦੇ ਵਿੱਚ ਬਹੁਤ ਹੀ ਚੰਗਾ ਆਪਣਾ ਰੋਲ ਅਦਾ ਕਰ ਰਹੇ ਆ ਔਰ ਸਾਡੇ ਇਲਾਕੇ ਲਈ ਇੱਕ ਬਹੁਤ ਵਧੀਆ ਜਿਹੜਾ ਵਾ, ਸਾਡੇ ਇਲਾਕੇ ਦਾ ਜਿਹੜਾ ਚਾਨਣ ਮੁਨਾਰਾ ਨੇ, ਸਾਰੀ ਦੁਨੀਆ ਦੇ ਵਿੱਚ ਇਹ ਖੁਸ਼ਬੂ ਜਿਹੜੀ ਆ ਕਾਦੀਆਂ ਦੀ ਧਰਤੀ ਤੋਂ, ਮੁਕੱਦਸ ਧਰਤੀ ਤੋਂ ਜਾਂਦੀ ਆ। ਸੋ ਮੈਂ ਬਹੁਤ ਧੰਨਵਾਦ ਕਰਦਾ ਜਮਾਤ ਅਹਿਮਦੀਆ ਦਾ ਕਿ ਮੈਨੂੰ ਇਸ ਫੰਕਸ਼ਨ ਦਾ ਹਿੱਸਾ ਬਣਨ ਦਾ ਮੌਕਾ ਦਿੱਤਾ, ਇੱਕ ਚੰਗੇ ਕਾਰਜ ਦੇ ਵਿੱਚ ਮੈਨੂੰ ਜਿਹੜਾ ਵਾ ਸਹਾਈ ਕੀਤਾ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਦੀ ਜਿਹੜੀ ਆ ਪਿੱਠ ਥਾਪੜਨੀ ਵੀ ਬਣਦੀ ਆ, ਸ਼ਲਾਘਾ ਕਰਨੀ ਵੀ ਬਣਦੀ ਆ ਕਿ ਬਹੁਤ ਵਧੀਆ ਕਾਰਜ ਜਿਹੜਾ ਅੱਜ ਇਹਨਾਂ ਨੇ ਕੀਤਾ ਵਾ, ਜਿਹਦੇ ਨਾਲ ਸੈਂਕੜੇ ਜਿਹੜੇ ਗਰੀਬ ਲੋਕ ਨੇ, ਜਿਹੜੇ ਮਰੀਜ਼ ਨੇ, ਉਹਨਾਂ ਦਾ ਅੱਜ ਇੱਥੇ ਭਲਾ ਹੋਇਆ। ਸੋ ਸਾਰਿਆਂ ਦਾ ਬਹੁਤ ਧੰਨਵਾਦ।
ਹਾਂਜੀ, ਮੇਰਾ ਨਾਮ ਰਕੀਬ ਮਸੀਹ।
ਕਿੱਥੋਂ ਆਏ ਹੋ?
ਮੁੰਨਣ ਕਲਾਂ ਤੋਂ ਆਏ ਆ, ਟੈਕਸੀ ਕਲਾਂ।
ਤੇ ਕੀ ਨੂਰ ਹਸਪਤਾਲ ਵਿੱਚ ਆਏ ਹੋ ਤੇ ਕਿਸ ਤਰ੍ਹਾਂ ਲੱਗਾ?
ਨੂਰ ਹਾਂਜੀ, ਮੈਂ ਮੰਮਾ ਦਾ ਅੱਖ ਦਾ ਆਪਰੇਸ਼ਨ ਕਰਾਉਣਾ ਸੀ ਤੇ ਬਹੁਤ ਵਧੀਆ ਡਾਕਟਰ ਸਾਹਿਬ ਮਿਲੇ। ਉਹਨਾਂ ਨੇ ਬਹੁਤ ਵਧੀਆ ਚੰਗੇ ਤਰੀਕੇ ਨਾਲ ਮੇਰਾ ਟੈਸਟ ਦੀ ਅੱਖਾਂ ਦਾ ਦੇਖੀ, ਸਹੀ ਬੋਲਿਆ, ਸਹੀ ਦੱਸਿਆ ਵੀ ਟੈਸਟ ਆਪਰੇਸ਼ਨ ਹੋਣਾ ਜੀ।